ਅੱਜ ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਕਲੋਨੀ ਦੇ ਵਿੱਚ ਮੰਤਰੀ ਕੁਲਦੀਪ ਸਿੰਘ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਚਾਨਣਾ ਪਾਇਆ ਗਿਆ ਕਿ ਕੁਝ ਸਮਾਂ ਪਹਿਲਾਂ ਅਮਨਦੀਪ ਸਿੰਘ ਅਤੇ ਕਰਨਦੀਪ ਸਿੰਘ ਨਾਂ ਦੇ ਦੋ ਨੌਜਵਾਨ ਥਾਈਲੈਂਡ ਦੇ ਲਾਓਸ ਦੇ ਵਿੱਚ ਚੰਗੇ ਭਵਿੱਖ ਦੀ ਖਾਤਰ ਗਏ ਸੀ, ਜਿੱਥੇ ਉਹ ਜੌਬ ਕਰਿਆ ਕਰਦੇ ਸੀ ਤੇ ਇੱਕ ਹੋਸਟਲ ਦੇ ਵਿੱਚ ਇਕੱਠੇ ਰਹਿੰਦੇ ਸੀ। ਉਹਨਾਂ ਦੱਸਿਆ ਕਿ ਉੱਥੋਂ ਦੀ ਸਰਕਾਰ ਦੇ ਵੱਲੋਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਇੱਕ ਝੂਠੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਅਣਥੱਕ ਯਤਨਾਂ ਦੇ ਸਦਕਾ ਇੰਡੀਅਨ ਐਮਬੈਸੀ ਦੇ ਰਾਹੀਂ ਦੋਨਾਂ ਨੌਜਵਾਨਾਂ ਨੂੰ ਰਿਹਾ ਕਰਵਾ ਲਿਆ ਗਿਆ, ਜਿਸ ਤੋਂ ਬਾਅਦ ਬੱਚਿਆਂ ਦੀ ਗੱਲ ਮਾਤਾ-ਪਿਤਾ ਦੇ ਨਾਲ ਕਰਵਾਈ ਗਈ, ਜਿਸ ਤੋਂ ਬਾਅਦ ਮਾਤਾ-ਪਿਤਾ ਨੇ ਜਾ ਕੇ ਸੁੱਖ ਦਾ ਸਾਹ ਲਿਆ। NRI ਮਾਮਲੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੀ ਇਹ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਵਿਦੇਸ਼ਾਂ ਦੇ ਵਿੱਚ ਫਸੇ ਨੌਜਵਾਨ ਕੁੜੀਆਂ ਮੁੰਡੇ ਜੋ ਘਰ ਦੀ ਤੰਗੀ ਦੇ ਚੱਲਦੇ ਵਿਦੇਸ਼ਾਂ ਵਿੱਚ ਗਏ ਸੀ, ਪਰ ਮਾੜੇ ਹਾਲਾਤਾਂ ਦਾ ਸ਼ਿਕਾਰ ਹੋ ਕੇ ਉੱਥੇ ਹੀ ਫਸ ਗਏ ਸੀ, ਉਹਨਾਂ ਨੂੰ ਸਹੀ ਸਲਾਮਤ ਆਪਣੇ ਘਰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਇਸ ਮੌਕੇ ਗੱਲਬਾਤ ਦੌਰਾਨ ਸੁਣੋ ਕੁਲਦੀਪ ਸਿੰਘ ਧਾਲੀਵਾਲ ਕੀ ਕਹਿ ਰਹੇ ਨੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਜੀਠਾ ਰੋਡ ਦੇ ਉੱਤੇ ਤੁੰਗਬਾਲਾ ਸਾਡੀ ਇੱਕ ਕਲੋਨੀ ਆ, ਉੱਥੇ ਆਪਾਂ ਬੈਠੇ ਹਾਂ ਸਰਦਾਰ ਮਨਜੀਤ ਸਿੰਘ ਜੀ ਦੇ ਘਰ। ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ, ਉਹ ਵੀ ਇਸੇ ਸ਼ਹਿਰ ਦਾ। ਇਹਨਾਂ ਦਾ ਬੱਚਾ 7-8 ਮਹੀਨੇ ਪਹਿਲਾਂ ਥਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾਓਸ, ਉੱਥੇ ਚਲਾ ਗਿਆ। ਉੱਥੇ ਉਹ ਆਪਣੀ ਮਿਹਨਤ ਕਰਦੇ ਸੀਗੇ, ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ, ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਪਰ ਅਸੀਂ ਪੈਰਵਾਈ ਕਰਕੇ, ਇਹਨਾਂ ਨੇ ਜਦੋਂ ਸਾਨੂੰ ਕੇਸ ਦਿੱਤਾ, ਪੈਰਵਾਈ ਕਰਕੇ ਉੱਥੇ ਸਾਡੀ ਇੰਡੀਅਨ ਐਮਬੈਸੀ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਤੇ ਅਸੀਂ ਇਹ ਦੋਵੇਂ ਮੁੰਡੇ ਰਿਹਾ ਕਰਾਏ। ਔਰ ਰਿਹਾ ਹੋਣ ਤੋਂ ਬਾਅਦ ਉਹਨਾਂ ਦੀ ਕਾਲ ਆਈ, ਇਹਨਾਂ ਦੀ ਵੀ ਕੱਲ੍ਹ ਕਾਲ ਗਈ ਕਿ ਬੱਚੇ ਰਿਹਾ ਹੋ ਗਏ ਜੀ। ਤੇ ਫਿਰ ਮੈਂ ਅੱਜ ਇਹਨਾਂ ਨੂੰ ਮਿਲਣ ਆਇਆ ਸੀ। ਦੇਖੋ, ਸਾਡਾ ਜਿਹੜਾ NRI department ਹੈ ਪੰਜਾਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਜ਼ ਹੀ ਐਵਰੀ ਡੇ ਸਾਡੇ ਕੋਲ 5-6 ਕੇਸ ਜਿਹੜੇ ਇੱਦਾਂ ਦੇ ਆਉਂਦੇ ਆ, ਸਾਡੇ ਬੱਚਿਆਂ ਦੇ ਆਉਂਦੇ ਆ। ਔਰ ਸਾਨੂੰ ਮਤਲਬ ਜਿਹੜਾ ਕੱਲ੍ਹ ਹੀ ਇੱਕ ਅਸੀਂ ਲਾਸ਼ ਮੰਗਾਈ ਆ, ਕਿਸੇ ਦੀ ਡੈੱਡ ਬਾਡੀ ਦਾ ਮਸਲਾ ਆ ਜਾਂਦਾ, ਕੋਈ ਜੇਲ੍ਹ 'ਚ ਚਲ ਜਾਂਦਾ, ਬੜੇ ਮਸਲੇ। ਉਹਨਾਂ ਸਾਰਿਆਂ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ 'ਤੇ ਮਤਲਬ ਮਦਦ ਕਰਦੇ ਹਾਂ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ, ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਆਪਣੇ ਘਰਾਂ ਦੇ ਅਗੇਂਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ, ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋਈ ਕਾਨੂੰਨੀ ਪੈਰਵਾਈ ਕਰਨੀ ਪੈ ਜੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ। ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ, ਜੇਲ੍ਹਾਂ ਦੇ ਖਰਚੇ ਬਹੁਤ ਜ਼ਿਆਦੇ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ, ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜੇ। ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਪਰਕ ਕਰਕੇ ਬਹੁਤ ਸਾਰੇ ਕੇਸ ਇੱਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ। ਸਾਡੇ ਕੋਲ ਮੇਰਾ ਖਿਆਲ ਹੈ ਜਦੋਂ ਦੀ ਸਰਕਾਰ ਬਣੀ ਆ 19 ਮਾਰਚ ਨੂੰ 3 ਮਹੀਨੇ ਹੋਣੇ ਆ, ਮੇਰੇ ਕੋਲ ਇਹ NRI ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 2500 ਦੇ ਲਾਗੇ ਇਹ ਕੇਸ ਜਿਹੜੇ ਆ NRI ਵੀਰਾਂ ਭਰਾਵਾਂ ਦੇ ਉਹ ਹੱਲ ਕਰ ਚੁੱਕੇ ਆ। ਔਰ ਆਹ ਤੇ ਕਦੀ ਗਿਣੇ ਹੀ ਨਹੀਂ ਆਪਾਂ ਜਿਹੜੇ ਇੱਦਾਂ ਦੇ ਕੇਸ ਆ ਤੇ ਅਸੀਂ ਗਿਣਦੇ ਨਹੀਂ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ, ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ, ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨ। ਮੇਰਾ ਖਿਆਲ ਉਹ ਵਾਪਸ ਆਊਗਾ, ਇੱਥੇ ਆ ਕੇ ਆਪਣਾ ਕੰਮ ਕਰਨ, ਇੱਥੇ ਜੋ ਸਹਿਯੋਗ ਚਾਹੀਦਾ ਹੋਊਗਾ ਉਹ ਵੀ ਆਪਾਂ ਦੇਵਾਂਗੇ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਬੱਚਾ ਜੇਲ੍ਹੋਂ ਜਾਨੋਂ ਬਚ ਗਿਆ। ਉਹ ਥਾਣੇ ਦੇ ਅੰਦਰ ਸੀਗਾ, ਜੇ ਪੁਲਿਸ ਨੇ ਕਸਟਡੀ ਦੇ ਵਿੱਚ ਲਿਆ ਸੀਗਾ, ਪਰ ਜੇ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ। ਉਹ ਜਿਸ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ, ਉਹਦੇ ਨਾਲ 7-8 ਬੰਦੇ ਮਰ ਗਏ ਸੀਗੇ। ਤੇ ਉਹ ਸ਼ੱਕ ਕਰਦੇ ਸੀ ਕਿ ਸ਼ਾਇਦ ਇਹਨਾਂ ਮੁੰਡਿਆਂ ਦਾ ਨੁਕਸ, ਪਰ ਉਹ ਇਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਨ ਪਹਿਲਾਂ, ਤੇ ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਔਰ ਉਹਨਾਂ ਦੀ ਰਿਹਾਈ ਹੋ ਗਈ। ਤੇ ਜੇ ਅਸੀਂ ਪੈਰਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥ ਹੋਈਆਂ ਹੋਣ, ਜੇ ਬੰਦਾ ਜੇਲ੍ਹ 'ਚ ਇੱਕ ਵਾਰ ਫਸ ਜੇ ਤੇ ਸਰ ਉਹਦੇ ਲਈ ਨਿਕਲਣਾ ਬਹੁਤ ਔਖਾ ਹੁੰਦਾ।
ਪਰਿਵਾਰ ਬਹੁਤ ਡਰਿਆ, ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ?
ਸੋ
ਪਰਿਵਾਰ ਬਹੁਤ ਜ਼ਿਆਦਾ ਡਰਿਆ ਜੀ।
ਨਹੀਂ, ਉਹ ਮੈਂ ਇਹਨਾਂ ਨੂੰ ਕਹਿਣ ਆਇਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ, ਤੇ ਜਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਵੇਲੇ ਆ ਜਾਣਗੇ। ਜੇ ਪਾਸਪੋਰਟ 'ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਦਦ ਕਰਾਂਗੇ। ਜਲਦੀ ਜਲਦੀ ਆ ਜਾਣਗੇ, ਕੋਈ ਗੱਲ ਨਹੀਂ, ਡਰ ਦੀ ਕੋਈ ਲੋੜ ਨਹੀਂ।
ਧੰਨਵਾਦ।
ਹਾਂ ਠੀਕ ਹੈ, ਡਰ ਤਾਂ ਹੁੰਦਾ।
ਸਰ, ਤੁਹਾਡੇ ਸੰਪਰਕ ਵਿੱਚ ਪਰਿਵਾਰ ਕਿਸ ਤਰ੍ਹਾਂ ਆਇਆ?
ਨਹੀਂ, ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ, ਦੱਸਿਆ ਉਹਨਾਂ ਨੇ, ਤੇ ਅਸੀਂ ਬਕਾਇਦਾ ਉਹਦਾ ਪਾਸਪੋਰਟ ਨੰਬਰ ਲੈ ਕੇ, ਵੀਜ਼ਾ ਲੈ ਕੇ, ਸਾਰਾ ਕੁਝ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ, ਫਿਰ ਉਹ ਕੇਸ ਅਸੀਂ ਕੀਤਾ। ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ ਉਸੇ ਵੇਲੇ ਹੀ ਇਹਨਾਂ ਨੂੰ ਦੱਸਤਾ ਕਿ ਤੁਹਾਨੂੰ ਕੋਈ ਨਹੀਂ, ਵੇਟ ਕਰੋ ਤੁਸੀਂ। ਤੇ ਕੱਲ੍ਹ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਓਗੇ ਜੀ, ਤੁਹਾਡਾ ਮਤਲਬ thanks ਹੋ। ਮੈਂ ਕਿਹਾ ਸਾਡਾ ਦੀ thanks ਤੇ ਪਰਮਾਤਮਾ ਦਾ thanks ਕਰੋ। ਮੈਂ ਤਾਂ ਆਪ ਮਹਾਰਾਜ ਸੱਚੇ ਪਾਤਸ਼ਾਹ ਦੇ ਅਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰਲੇ ਦੇਸ਼ਾਂ ਜੇਲ੍ਹ 'ਚ ਨਾ ਜਾਵੇ। ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ। ਸੋ ਮੈਂ ਮਨਜੀਤ ਭਾਜੀ ਨੂੰ ਮਿਲਣ ਆਇਆ, ਬੜੇ ਕਿਰਤੀ ਬੰਦੇ ਆ। ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ, ਇਹਨਾਂ ਨੂੰ ਹੌਸਲਾ ਦੇਣ ਆਇਆ ਕਿ ਸਰਕਾਰ ਜਿਹੜੀ ਆ ਉਹ ਇਹਨਾਂ ਦੇ ਨਾਲ ਹੈ, ਹਰ ਤਰ੍ਹਾਂ ਦੀ ਇਹਨਾਂ ਨਾਲ ਮਦਦ ਕਰੂ।
ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ ਜੀ?
ਮੈਨੂੰ ਲੱਗਦਾ ਕਿ ਫਰਵਰੀ ਦੇ ਐਂਡ ਤੱਕ ਆ ਜਾਣਾ ਚਾਹੀਦਾ।
ਠੀਕ ਹੈ, ਠੀਕ।
ਹਾਂ, ਮੈਨੂੰ ਲੱਗਦਾ ਆ ਜਾਊਗਾ।
ਸਾਹਿਬ ਤੁਹਾਡੇ ਘਰ ਪਹੁੰਚੇ ਨੇ, ਬੱਚੇ ਤੁਹਾਡੇ ਫਸੇ ਹੀ, ਹੁਣ ਰਿਹਾ ਕਰਤੇ ਗਏ ਆ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਮਹਾਰਾਜ, ਬਹੁਤ ਬਹੁਤ ਖੁਸ਼ੀ ਹੈ ਜੀ। ਅਸੀਂ ਲੱਖ ਲੱਖ ਵਾਰੀ ਇਹਨਾਂ ਦਾ ਸ਼ੁਕਰ ਕਰਦੇ ਹਾਂ, ਇਹਨਾਂ ਨੇ ਸਾਡੇ ਬੱਚਿਆਂ ਦਾ ਖਿਆਲ ਰੱਖਿਆ, ਸਾਡੇ ਬੱਚਿਆਂ ਨੂੰ ਭੇਜ ਦਿੱਤਾ ਇੱਥੇ। ਮਤਲਬ ਇਹ ਹੈ ਕਿ ਹੁਣ ਪਾਸਪੋਰਟ ਉਹਨਾਂ ਨੂੰ ਮਿਲ ਜਾਣਗੇ ਤੇ ਹੋਰ ਮਹੀਨੇ ਡੇਢ ਮਹੀਨੇ ਤੱਕ ਸਾਡੇ ਬੱਚੇ ਘਰ ਆ ਜਾਣਗੇ।
ਪੁੱਛ ਲਓ। ਕਿੰਨੀ ਕੁ ਦੇਰ ਦੇ ਗਏ ਸੀ ਤੇ ਕਾਹਦਾ ਕੰਮ ਕਰਨ ਵਾਸਤੇ ਗਏ ਸੀ ਇਹ?
ਇਹ ਲੱਗੇ ਸੀ ਜੀ ਉੱਥੇ ਰੈਸਟੋਰੈਂਟ 'ਚ ਲੱਗੇ ਸੀ ਤੇ ਆਪਣਾ ਜੋ ਵੀ ਸਮਾਨ ਸਮੂਨ ਸਰਵ ਕਰਦੇ ਆ ਕਸਟਮਰ ਨੂੰ, ਉਹ ਦਿੰਦੇ ਸੀ ਬਸ। ਵੀ ਇਹਨਾਂ ਦਾ ਬਾਕੀ ਇਹੋ ਰੋਲ ਹੈਗਾ ਵੀ ਇੰਨੇ ਵਜੇ ਤੋਂ ਲੈ ਕੇ 5 ਵਜੇ ਤੋਂ ਲੈ ਕੇ 8 ਵਜੇ ਤੱਕ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਇਹਨਾਂ ਦੀ ਡਿਊਟੀ ਹੈਗੀ। ਪਰ ਇਹਦਾ ਵਿੱਚ ਕੋਈ ਮਿਸ ਹੈਪਨਿੰਗ ਹੋ ਗਈ, ਉਹਦੇ ਕਰਕੇ ਨਾ ਫਿਰ ਇਹਨਾਂ ਨੂੰ ਮਤਲਬ ਵੀ ਪਹਿਲਾਂ ਮਾਲਕਾਂ ਨੂੰ ਫੜਿਆ, ਮੁੜ ਕੇ ਇੱਕ ਹਫ਼ਤੇ ਬਾਅਦ ਇਹਨਾਂ ਨੂੰ ਵੀ ਫੜ ਲਿਆ।
ਤੇ ਕਿੰਨੀ ਦੇਰ ਪਹਿਲਾਂ ਗਏ ਵਿਦੇਸ਼?
8 ਮਹੀਨੇ ਪਹਿਲਾਂ ਗਏ।
8 ਮਹੀਨੇ ਪਹਿਲਾਂ। ਕੱਲਾ ਕੱਲਾ ਮੁੰਡਾ ਜੀ ਤੁਹਾਡਾ?
ਹਾਂਜੀ, ਤੇ ਹਾਂਜੀ, ਇਕੱਲਾ ਇਕੱਲਾ ਮੇਰਾ ਬੇਟਾ ਜੀ। ਤੇ ਬਾਕੀ ਹੁਣ ਡੇਢ ਕੁ ਮਹੀਨਾ ਹੋ ਗਿਆ ਇਹਨਾਂ ਨੂੰ ਫੜਿਆ ਨੂੰ। ਫਿਰ ਇਹਨਾਂ ਗੜੀ ਅਸੀਂ ਗਏ ਮੰਤਰੀ ਸਾਹਿਬ ਹੋਣਾਂ ਕੋਲ, ਇਹਨਾਂ ਫਿਰ ਸਾਡੀ ਪੂਰੀ ਮਦਦ ਕੀਤੀ ਇਹਨਾਂ ਨੇ।
ਤੇ ਜਿਹੜਾ ਦੂਸਰਾ ਮੁੰਡਾ ਗਿਆ ਵਾ ਨਾਲ, ਉਹ ਯਾਰ ਦੋਸਤ ਸੀ ਕਿ ਵੈਸੇ ਹੀ ਗਏ?
ਉਹ ਮਤਲਬ ਵੀ ਰਿਸ਼ਤੇਦਾਰੀ ਸਾਡੀ ਹੈਗੀ ਹੈ, ਉਹਨੇ ਬੁਲਾਇਆ ਸੀ ਇਹਨੂੰ।
ਅੱਛਾ, ਉਹਨੇ ਉਹ ਪਹਿਲਾਂ ਦਾ ਉੱਥੇ ਹੀ ਜੀ?
ਹਾਂਜੀ, ਹਾਂ, ਉਹ ਪਹਿਲਾਂ ਦਾ ਉੱਥੇ ਸੀ, ਉੱਥੇ ਉਹ 3 ਕੁ ਮਹੀਨੇ ਪਹਿਲਾਂ ਉੱਥੇ ਹੈਗਾ ਸੀ।
ਇਹਨੂੰ ਕੀ ਇਹਨੂੰ ਕਿੰਨੀ ਦੇਰ ਹੋਈ ਗਏ ਨੂੰ ਜੀ?
ਇਹਨੂੰ ਟੋਟਲ 8 ਮਹੀਨੇ ਹੋ ਗਏ ਗਏ ਨੂੰ।
8 ਮਹੀਨੇ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ ਜੀ ਮੰਤਰੀ ਸਾਹਿਬ ਆਏ ਨੇ, ਬੱਚਾ ਤੁਹਾਡਾ ਛੁੱਟ ਗਿਆ ਵਾ?
ਮਹਾਰਾਜ, ਬਹੁਤ ਬਹੁਤ ਖੁਸ਼ੀ ਹੈ ਸਾਨੂੰ ਜੀ, ਮੈਂ ਦੱਸ ਨਹੀਂ ਕੁਝ ਸਕਦੇ ਤੁਹਾਨੂੰ ਵੀ ਇੰਨੀ ਖੁਸ਼ੀ ਸਾਨੂੰ।
ਤੁਸੀਂ ਕੀ ਕੰਮ ਕਰਦੇ ਜੀ?
ਮੈਂ ਸਿਲਾਈ ਦਾ ਕੰਮ ਕਰਦਾ ਜੀ, ਟੇਲਰ ਦਾ।
ਤੇ ਬੱਚੇ ਦੀ ਕਿੰਨੀ ਕੁ ਉਮਰ ਆ ਤੁਹਾਡੀ ਤੇ ਕਿੰਨਾ ਪੜ੍ਹਿਆ?
ਮੇਰੇ ਬੱਚੇ ਪਲੱਸ 2 ਕੀਤੀ ਉਹਨੇ ਤੇ ਉਹਦੀ ਉਮਰ ਹੈਗੀ 24 ਸਾਲ ਹੈਗੀ ਹੈ।